ਜਿਹੜਾ ਮੂਲ ਮੰਤਰ ਦਾ ਜਾਪ ਹੈ ਨਾ, ਉਹਦੀਆਂ ਇੰਨੀਆਂ ਕੁ ਬਰਕਤਾਂ, ਇੱਕ ਤਾਂ ਦਵਾਈਆਂ ਦੀ ਦਵਾਈ ਹੈ, ਸਰੀਰ ਨੂੰ ਰੋਗ ਨਹੀਂ ਕਦੇ ਲੱਗਦਾ। ਦੂਜੀ ਗੱਲ ਵੀ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਚਾਰੇ ਪਦਾਰਥ। ਬਾਬਾ ਲਹਿਣਾ ਸਿੰਘ ਜੀ ਗੱਲ ਕਰਦੇ ਸੀ ਨਾ, ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਠਾਕੁਰ ਦੀ ਤਲੀ ਤੇ ਸਾਰੇ ਪਦਾਰਥ ਪਏ ਨੇ। ਮਿਲਣਗੇ ਕਿਹਨਾਂ ਨੂੰ? ਜਿਹੜੇ ਜਾਗਦੇ ਨੇ। ਕਿਹਨਾਂ ਨੂੰ ਮਿਲਦੇ? ਜਿਹੜੇ ਜਾਗਦੇ। ਸਾਧ ਸੰਗਤ, ਜੁੜਨ ਦਾ ਫਾਇਦਾ ਤਾਂ ਹੈ, ਸਤ ਸੰਗਤ ਕਰਨ ਦਾ ਫਾਇਦਾ ਤਾਂ ਹੈ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਜਿਹੜਾ ਬਾਕੀ ਦਾ ਸਮਾਂ ਉਹ ਮੂਲ ਮੰਤਰ ਦੇ ਵਿੱਚ ਗੁਜ਼ਾਰੀਏ।